ਸੰਗਰੂਰ ਦੇ ਲਹਿਰਾ ਗਾਗਾ ਦੇ ਲਹਿਲ ਖੁਰਦ ਪਿੰਡ ਵਿੱਚ ਇੱਕ ਪੁੱਤਰ ਨੇ ਆਪਣੇ ਪਿਤਾ ਦਾ ਇੱਟਾਂ ਮਾਰ ਕੇ ਕਤਲ ਕਰ ਦਿੱਤਾ। ਇਹ ਝਗੜਾ ਤੂੜੀ ਬਣਾਉਣ ਦੀ ਮਸ਼ੀਨ ਨੂੰ ਲੈ ਕੇ ਹੋਇਆ ਹੈ। ਦੋਸ਼ੀ ਪੁੱਤਰ ਨੇ ਪੁਲਿਸ ਨੂੰ ਬਿਨਾਂ ਸੂਚਨਾ ਦਿੱਤੇ ਪਿਤਾ ਦਾ ਸੰਸਕਾਰ ਵੀ ਕਰ ਦਿੱਤਾ। ਪੁਲਿਸ ਨੇ ਮ੍ਰਿਤਕ ਦੇ ਭਾਣਜੇ ਦੀ ਸ਼ਿਕਾਇਤ ਤੇ ਬਰੀਕੀ ਨਾਲ ਪੜਤਾਲ ਕੀਤੀ ਅਤੇ ਪੁੱਤਰ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਲਹਿਰਾ ਗਾਗਾ ਦੇ ਬੂਟਾ ਸਿੰਘ ਨੇ ਕਿਹਾ।
ਇਹ ਜਿਹੜਾ ਸੋਲਾਂ ਤਰੀਕ ਨੂੰ ਸਾਨੂੰ ਪੁਲਿਸ ਲਹਿਰਾ ਨੂੰ ਇਤਲਾਹ ਮਿਲੀ ਕਿ ਪੱਪਾ ਸਿੰਘ ਜਿਹੜਾ ਹੈ ਅਚਾਨਕ ਡਿੱਗ ਪਿਆ, ਕਿਉਂਕਿ ਪੰਦਰਾਂ ਦੀ ਰਾਤ ਨੂੰ ਜਿਹੜਾ ਹੈ ਝੱਖੜ, ਹਨੇਰੀ, ਮੀਂਹ ਵਗੈਰਾ ਆਇਆ ਸੀ। ਜਦੋਂ ਪਰਿਵਾਰਕ ਮੈਂਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਹੈ ਇਹ ਪਿਸ਼ਾਬ ਕਰਨ ਉੱਠਿਆ, ਜਿਹੜੇ ਪੰਜਾਹ ਪਚਵੰਜਾ ਸਾਲ ਦੀ ਉਮਰ ਹੈ, ਤਾਂ ਇਹਦੀ ਜਿਹੜੀ ਹੈਗੀ ਆ ਡਿੱਗਣ ਵਾਲੇ ਇਸ ਸੱਟ ਲੱਗੀ, ਜਿਸ ਕਰਕੇ ਇਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਪ੍ਰਾਈਵੇਟ 'ਚ। ਫਿਰ ਉੱਥੋਂ ਜਿਹੜਾ ਸਰਕਾਰੀ ਹਸਪਤਾਲ ਗਏ, ਜਿੱਥੇ ਜਿਹੜਾ ਹੈ ਇਹਦੀ ਮੌਤ ਹੋ ਗਈ। ਜਿਸ ਤੇ ਉਹਨਾਂ ਦੇ ਛੋਟੇ ਬੇਟੇ ਜਗਤਾਰ ਸਿੰਘ ਦੇ ਬਿਆਨ ਤੇ ਜਿਹੜਾ ਹੈਗਾ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾ ਕੇ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹੈ ਉਹ ਵਾਰਸਾਂ ਦੇ ਸਪੁਰਦ ਕਰਤੀ। ਪਰ ਸਾਨੂੰ ਸ਼ੱਕ ਹੋ ਗਿਆ ਕਿ ਜਿਹੜਾ ਹੈ ਇਹਦੇ ਸੱਟ ਹੈ, ਇਹ ਸੱਟ ਨਾਲ ਇਹਦੀ ਡਿੱਗਣ ਨਾਲ ਨਹੀਂ ਲੱਗ ਸਕਦੀ, ਨਾ ਹੀ ਇਹਦੇ ਨਾਲ ਜਿਹੜੀ ਮੌਤ ਹੋਣੀ ਸੰਭਵ ਹੈ। ਜਿਸ ਸੰਬੰਧੀ ਪੋਸਟਮਾਰਟਮ ਦੌਰਾਨ ਥੋੜ੍ਹਾ ਸ਼ੱਕ ਜ਼ਾਹਰ ਹੋਇਆ ਕਿ ਇਹ ਸੱਟ ਇਹਦੇ ਕਿਸੇ ਤਰੀਕੇ ਨਾਲ ਮਾਰੀ ਗਈ ਹੈ। ਤਾਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਸਾਰੀ ਗੱਲ ਜਦੋਂ ਦੱਸੀ, ਉਹਨਾਂ ਨੇ ਸਾਡੀ ਜਿਹੜੀ ਹੈਗੀ ਟੀਮ ਬਣਾ ਕੇ ਇਹਨੂੰ ਜਿਹੜਾ ਹੈ ਇਹਦੀ ਜਾਂਚ ਕਰਨ ਲਈ ਆਦੇਸ਼ ਦਿੱਤੇ। ਤਾਂ S H O Lehra town incharge Jagroop Singh, S O Gurnam Singh ਤੇ ਪੁਲਿਸ ਪਾਰਟੀ ਦੇ ਆਧਾਰ ਤੇ ਜਿਹੜੀ ਇੱਕ ਟੀਮ ਤਿਆਰ ਕੀਤੀ ਗਈ। ਟੀਮ ਨੇ ਜਿਹੜੀ ਇਹਦੀ ਛਾਣਬੀਣ ਕੀਤੀ। ਛਾਣਬੀਣ ਤੇ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਕਿ ਪੰਦਰਾਂ ਤਰੀਕ ਦੀ ਰਾਤ ਨੂੰ ਮ੍ਰਿਤਕ ਪੱਪਾ ਸਿੰਘ ਤੇ ਉਹਦੇ ਜਿਹੜਾ ਬੇਟਾ ਹੈ ਪਾਲ ਸਿੰਘ, ਇਹਨਾਂ ਦਾ ਆਪਸ 'ਚ ਝਗੜਾ ਹੋਇਆ।
ਕਿਸ ਮਾਮਲੇ ਨੂੰ ਲੈ ਕੇ ਝਗੜਾ?
ਇਹਨਾਂ ਦਾ ਝਗੜਾ ਜਿਹੜਾ ਹੈ ਕਣਕ ਦੀ ਜਿਹੜੀ ਤੂੜੀ ਬਣਾਉਣ ਕਰਕੇ ਝਗੜਾ ਹੋਇਆ। ਜਿਹੜਾ ਬਾਪ ਮ੍ਰਿਤਕ ਬਾਪ ਪੱਪਾ ਸਿੰਘ ਨੇ ਜਿਹੜਾ ਹੈ ਤੂੜੀ ਬਣਾਉਣ ਲਈ ਕਿਸੇ ਹੋਰ ਮਸ਼ੀਨ ਵਾਲੇ ਨੂੰ ਗੱਲ ਕੀਤੀ ਸੀ ਤੇ ਬੇਟੇ ਨੇ ਜਿਹੜਾ ਦੋਸ਼ੀ ਨੇ ਉਹਨੇ ਕਿਸੇ ਨਾਲ ਹੋਰ ਗੱਲ ਕੀਤੀ ਸੀ। ਇਸ ਕਰਕੇ ਇਹ ਜਿਹੜਾ ਹੈ ਇਹਨਾਂ ਦੀ ਤਕਰਾਰਬਾਜ਼ੀ ਹੋਈ ਤੇ ਇਹਨਾਂ ਦਾ ਝਗੜਾ ਹੋਇਆ, ਜਿਸ ਕਰਕੇ ਜਿਹੜਾ ਹੈ ਬੇਟੇ ਨੇ ਪਾਲ ਸਿੰਘ ਜਿਹੜਾ ਕਥਿਤ ਦੋਸ਼ੀ ਹੈ ਇਸ ਮੁਕੱਦਮੇ 'ਚ, ਉਹਨੇ ਜਿਹੜਾ ਹੈ ਇਹਦੇ ਸਿਰ ਦੇ ਵਿੱਚ ਸਖਤ ਸੱਟ ਇੱਟਾਂ ਮਾਰ ਕੇ ਮਾਰੀ, ਜਿਸ ਨਾਲ ਇਹ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਜਿਹੜਾ ਇਹ ਮਰ ਗਿਆ। ਇਸ ਤੇ ਫਿਰ ਜਿਹੜਾ ਹੈ ਛਾਣਬੀਣ ਦੌਰਾਨ ਇਸ ਦੇ ਭਾਣਜੇ ਮ੍ਰਿਤਕ ਗੁਰ- ਪੱਪਾ ਸਿੰਘ ਦੇ ਭਾਣਜੇ ਗੁਰਤੇਜ ਸਿੰਘ ਨੇ ਆਪਣੇ ਪੁਲਿਸ ਪਾਸ ਐਸਐਚਓ ਗੁਰਨਾਮ ਸਿੰਘ ਪਾਸ ਆਪਣਾ ਬਿਆਨ ਲਿਖਾਇਆ ਕਿ ਉਸ ਦੇ ਮਾਮੇ ਦੀ ਮੌਤ ਉਸ ਦੇ ਮਾਮੇ ਦੇ ਲੜਕੇ ਪਾਲ ਸਿੰਘ ਨੇ ਹੀ ਕੀਤੀ ਹੈ ਤੇ ਇਹੀ ਇਸ ਦਾ ਦੋਸ਼ੀ ਹੈ। ਇਹਨੇ ਜਿਹੜਾ ਹੈ ਇਹਨੂੰ ਮਾਰਿਆ ਹੈ, ਜਿਸ ਦੇ ਆਧਾਰ ਤੇ ਪਰਸੋਂ ਮਿਤੀ ਸਤਾਰਾਂ ਚਾਰ ਨੂੰ ਪੁਲਿਸ ਨੇ ਜਿਹੜਾ ਹੈ ਤਿੰਨ ਸੌ ਦੋ ਦੋ ਸੌ ਇੱਕ ਦਾ ਮੁਕੱਦਮਾ ਦਰਜ ਕਰਕੇ ਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ, ਜਿਸ ਤੇ ਦੋਸ਼ੀ ਨੂੰ ਜਿਹੜਾ ਕਾਬੂ ਕੀਤਾ ਗਿਆ। ਦੋਸ਼ੀ ਨੇ ਦੌਰਾਨੇ ਪੁੱਛਗਿੱਛ ਆਪਣਾ ਜਿਹੜਾ ਜੁਰਮ ਕਬੂਲ ਕੀਤਾ ਹੈ ਤੇ ਪੁੱਛਗਿੱਛ ਦੌਰਾਨ ਦੋਸ਼ੀ ਨੇ ਇਨਕਸ਼ਾਫ ਕੀਤਾ ਕਿ ਜਿਹੜਾ ਉਸਨੇ ਜਿਸ ਇੱਟ ਨਾਲ ਆਪਣੇ ਬਾਪ ਨੂੰ ਮਾਰਿਆ, ਉਹ ਵੀ ਉਸਨੇ ਆਪਣੇ ਘਰ ਦੇ ਵਿਹੜੇ 'ਚ ਕਿਤੇ ਲੁਕਾ ਛੁਪਾ ਕੇ ਰੱਖੀ ਹੈ, ਜਿਹੜੀ ਉਹਨੇ ਪੁਲਿਸ ਨੂੰ ਨਿਸ਼ਾਨਦੇਹੀ ਤੇ ਦਫਾ ਸਤਾਈ ਤਹਿਤ ਜਿਹੜਾ ਹੈ ਇੱਟ ਦੀ ਬਰਾਮਦਗੀ ਕਰਾਈ, ਜਿਹੜੀ ਇੱਟ ਨੂੰ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਹੈ, ਜਿਸ ਦੇ ਖੂਨ ਲੱਗਿਆ ਹੋਇਆ ਹੈ, ਜੋ ਐਫ ਐਸ ਐਲ ਲੈਬ ਭੇਜੀ ਜਾਵੇਗੀ। ਮ੍ਰਿਤਕ ਦਾ ਜਿਹੜਾ ਪੋਸਟਮਾਰਟਮ ਪਹਿਲਾਂ ਹੀ ਹੋ ਚੁੱਕਿਆ ਹੈ, ਜਿਸ ਡਾਕਟਰੀ ਤੌਰ ਤੇ ਮੌਤ ਦੇ ਕਾਰਨਾਂ ਦਾ ਪਤਾ ਲੱਗ ਜਾਏਗਾ। ਤੇ
ਇਹ ਕਿਹੜੀ ਡੇਟ ਨੂੰ ਮਾਰਿਆ ਗਿਆ ਸੀ ਜੀ?
ਇਹ ਪੰਦਰਾਂ ਚਾਰ ਰਾਤ ਦੀ ਗੱਲ ਹੈ।